ਜੀ।
ਸੀਏ ਸਟਾਫ ਵਾਲਿਆਂ ਦਾ ਪਹਿਲਾ ਕੰਮ ਹੀ ਆ ਕਿ ਬੰਦੇ ਨੂੰ ਜਦੋਂ ਲੈ ਕੇ ਜਾਣਾ ਕਿ ਭਾਈ ਕੱਪੜੇ ਉਤਾਰ। ਮੈਨੂੰ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਸੀਏ ਸਟਾਫ ਵਿੱਚ ਲੈ ਕੇ ਗਏ ਸੀ ਕਿ ਜੀ ਤੂੰ ਭਿੰਡਰਾਂ ਵਾਲਿਆਂ ਦੀਆਂ ਸ਼ਰਟਾਂ ਬਾਰੇ ਮੇਰੇ ਤੋਂ ਪੁੱਛਗਿੱਛ ਕਰਨੀ ਹੈ।
ਜੀ। ਜੀ।
ਮੇਰਾ ਵੀ ਸਭ ਤੋਂ ਪਹਿਲਾਂ ਉੱਥੇ ਕੱਛਾ ਤੱਕ ਲਹਾਇਆ ਗਿਆ। ਮੈਂ ਦੇਖੋ ਇਸ ਗੱਲ ਲਈ ਕੋਈ ਆਪਾਂ ਝੂਠ ਨਹੀਂ ਹੈ ਇਸ ਗੱਲ ਲਈ।
ਜੀ।
ਪਤਾ ਨਹੀਂ ਕਿੰਨੀਆਂ ਔਰਤਾਂ ਦੀਆਂ ਇਹਨਾਂ ਨੇ ਫੋਟੋਆਂ ਖਿੱਚ ਖਿੱਚ ਕੇ ਰੱਖੀਆਂ ਹੋਈਆਂ ਨੇ ਪੰਜਾਬ ਪੁਲਿਸ ਨੇ, ਫਿਰ ਉਹਨਾਂ ਨੂੰ ਆਪਣੇ ਹਿਸਾਬ ਨਾਲ ਵਰਤਦੇ ਹੋਣਗੇ। ਅੱਜ ਵੀ ਕਿੰਨੀਆਂ ਔਰਤਾਂ ਇਸੇ ਬਲੈਕਮੇਲਿੰਗ ਦਾ ਸ਼ਿਕਾਰ ਹੋ ਰਹੀਆਂ ਹੋਣਗੀਆਂ। ਹੁਣ ਇਹ ਤਸਵੀਰਾਂ ਫਿਰ ਸਰਕੂਲੇਟ ਕੀਤੀਆਂ ਗਈਆਂ। ਹੁਣ ਇਹ ਇਹਦੀ ਉਮਰ ਪੱਤਰਕਾਰ ਸਾਹਿਬ ਦੀ ਜਾਂ ਬਲਦੇਵ ਸਿੰਘ ਜਨੂਹਾ ਦੀ ਉਮਰ ਇਸ ਟਾਈਮ ਕਿੰਨੀ, ਤੁਸੀਂ ਇਹਦੀ ਜਿਹੜੀ ਤਸਵੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੇ ਬੱਚੇ ਵੀ ਹੋਣਗੇ, ਬੱਚੇ ਵੀ ਜਵਾਨ ਹੋਣਗੇ। ਸੋ ਅੱਜ ਇਹ ਤਸਵੀਰ ਜਿਹੜੀ ਆ ਮਨਦੀਪ ਸਿੰਘ ਸਿੱਧੂ ਦੁਬਾਰਾ ਜਦੋਂ ਪਟਿਆਲੇ ਡੀਆਈਜੀ ਰੇਂਜ ਬਣ ਗਿਆ ਜਾਂ ਸੰਗਰੂਰ ਵੀ ਉਹਦੇ ਵਿੱਚ ਆਉਂਦਾ ਹੈ, ਤਾਂ ਇਹ ਦੁਬਾਰਾ ਇਹ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਘੁਮਾ ਰਹੇ ਆ। ਸਾਡੇ ਕੋਲ ਵੀ ਇਸੇ ਤਰੀਕੇ ਨਾਲ ਤਸਵੀਰ ਘੁੰਮਦੀ ਘੁੰਮਦੀ ਆਈ, ਤਾਂ ਜਦੋਂ ਮੈਂ ਦੇਖਿਆ ਬੜੀ ਹੈਰਾਨੀ ਗੱਲ ਹੋਈ, ਫਿਰ ਟਰੇਸ ਕੀਤਾ ਵੀ ਇਹ ਕਿਵੇਂ ਹੋ ਗਿਆ। ਠੀਕ ਹੈ ਜੀ। ਸੋ ਇਹਦਾ ਮਤਲਬ ਇਹ ਆ ਕਿ ਇਹ ਲੋਕ ਇੱਦਾਂ ਥਾਣੇ ਵਿੱਚ ਲਿਜਾ ਕੇ ਹਰ ਇੱਕ ਬੰਦੇ ਦੀ, ਮੇਰੇ ਕੋਲ ਸਾਰਾ ਕੁਝ ਰਿਕਾਰਡ ਪਿਆ ਆ, ਵੀਡੀਓ ਰਿਕਾਰਡਿੰਗ ਪਈ ਹੈ ਸਾਰੀ ਸਾਰੀ ਗੱਲਬਾਤ ਦੀ। ਉਸ ਅਫਸਰ ਦੀ ਘਰਵਾਲੀ ਨੂੰ ਇਹਨੇ ਸੀਆਈਏ ਸਟਾਫ ਲਿਜਾ ਕੇ ਕੁੱਟਿਆ, ਮਾਰਿਆ, ਨੰਗਾ ਕੀਤਾ। ਲਗਭਗ ਕਈ ਘੰਟੇ ਉਸ ਔਰਤ ਨੂੰ ਨੰਗਾ ਕਰਕੇ ਥਾਣੇ ਵਿੱਚ ਰੱਖਿਆ, ਉਹਦੀਆਂ ਫੋਟੋਆਂ ਖਿੱਚੀਆਂ ਗਈਆਂ, ਉਹਦੀਆਂ ਵੀਡੀਓਜ਼ ਖਿੱਚੀਆਂ ਗਈਆਂ, ਉਹਦੀਆਂ ਵੀਡੀਓਜ਼ ਜਿਹੜਾ ਮਨਦੀਪ ਸਿੰਘ ਸਿੱਧੂ ਨਾਮ ਦਾ ਹੈਵਾਨ ਅੱਤਵਾਦੀ, ਜਿਨ੍ਹਾਂ ਨੂੰ ਇਹੋ ਜਿਹੇ ਅਸਲੀ ਅੱਤਵਾਦੀ ਹੁੰਦੇ ਨੇ, ਤੁਸੀਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਜਾਂ ਹੋਰ ਲੋਕਾਂ ਨੂੰ ਕਹੀ ਜਾਂਦੇ, ਅਸਲ ਦੇ ਵਿੱਚ ਅੱਤਵਾਦੀ ਜਿਹੜੇ ਇਹ ਲੋਕ ਨੇ। ਸੋ ਉਸ ਔਰਤ ਦੀਆਂ ਇਹ ਬੰਦਾ ਕਈ ਘੰਟੇ ਉਹਨੂੰ ਥਾਣੇ 'ਚ ਰੱਖਿਆ ਗਿਆ। ਲੁਧਿਆਣੇ ਦੀ ਗੱਲ, ਜਦੋਂ ਲੁਧਿਆਣੇ ਕਮਿਸ਼ਨਰ ਹੁੰਦਾ ਸੀ, ਉਹ ਕਿੰਨੀ ਸ਼ਰਮਨਾਕ ਚਿੱਟੇ ਦਿਨ ਚਿੱਟੇ ਦਿਨ ਠੱਗੀ ਸੀ, ਚਿੱਟੇ ਦਿਨ ਧੱਕਾ ਸੀ ਰਜਿੰਦਰ ਸਿੰਘ ਤੱਗੜ ਦੇ ਨਾਲ। ਫਿਰ ਉਹਦੇ ਨਾਲ ਜਿਹੜਾ ਉਹਦਾ ਸਟਾਫ ਮੈਂਬਰ ਸੀ, ਇੱਕ ਗੁਰਸਿੱਖ ਮੁੰਡਾ ਸੀ ਨੌਜਵਾਨ, ਉਹਨੂੰ ਥਾਣੇ ਲਿਜਾਇਆ ਗਿਆ, ਉਹਦੇ ਸਿਰ 'ਚ ਪੱਗ ਲਾ ਕੇ ਚੱਪਲਾਂ ਨਾਲ ਕੁੱਟਿਆ ਗਿਆ, ਜੁੱਤੀਆਂ ਮਾਰੀਆਂ ਗਈਆਂ ਵੀ ਤੂੰ ਰਜਿੰਦਰ ਸਿੰਘ ਤੱਗੜ ਦੇ ਖਿਲਾਫ ਬੋਲ, ਉਹਦੇ ਕੋਲ ਬਿਆਨ ਲੈਣ ਦੀ ਕੋਸ਼ਿਸ਼ ਕੀਤੀ। ਸੋ ਆਹ ਤਾਂ ਅੱਤ ਘਟੀਆ ਜਿਹੜੀ ਕਰਤੂਤ ਆ ਮਨਦੀਪ ਸਿੰਘ ਸਿੱਧੂ ਕਰਵਾ ਰਿਹਾ ਆ, ਜਿਹੜਾ ਕਦੇ ਕਹਿੰਦਾ ਕਿ ਮੈਂ ਬੱਚੀਆਂ ਦੇ ਨਾਲ ਇਹਦੀਆਂ ਫੋਟੋਆਂ ਇਹਦੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਲੋਹੜੀਆਂ ਮਨਾਉਂਦਾ ਫਿਰਦਾ ਆ, ਕਦੀ ਸਾਈਕਲ ਰੇਸਾਂ ਕਰਦਾ ਫਿਰਦਾ, ਕਦੀ ਹੋਰ ਡਰਾਮੇ ਕਰਦਾ ਫਿਰਦਾ ਹੈ ਨਾ।
ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਤਿੰਨ ਚਾਰ ਦਿਨ ਪਹਿਲਾਂ ਇੱਕ ਬਹੁਤ ਹੀ ਜ਼ਿਆਦਾ ਸ਼ਰਮਨਾਕ ਚੀਜ਼ ਜਿਹੜੀ ਮੇਰੇ ਸਾਹਮਣੇ ਆਈ ਸੀ, ਉਹ ਸ਼ਰਮਨਾਕ ਚੀਜ਼, ਚਲੋ ਜਿਵੇਂ ਸੈਣੀ ਵਰਗੇ ਨੂੰ ਤਾਂ ਬੁੱਚੜ ਸਾਰੇ ਕਹਿ ਲੈਂਦੇ ਆ, ਹੋਰ ਜਿਹੜੇ ਸਵਰਨ ਸਿੰਘ ਘੋਟਣਾ ਹੋਇਆ, ਕਿੰਨੇ ਲੋਕ ਹੋਏ ਨੇ ਹਨਾ ਪੁਲਿਸ ਪੁਲਿਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਤਾਂ ਲੋਕ ਬੁੱਚੜ ਕਹਿੰਦੇ ਆ, ਸਾਰਾ ਕੁਝ ਕਹਿੰਦੇ ਆ। ਲੇਕਿਨ ਅੱਜ ਜਿਹੜੀ ਘਟੀਆਪਨ ਦਰਿੰਦਗੀ ਜਿਹੜੀ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ, ਉਹ ਹੈਗੀ ਆ ਜਿਹੜਾ ਮਨਦੀਪ ਸਿੰਘ ਇਸ ਟਾਈਮ ਡੀਆਈਜੀ ਪਟਿਆਲੇ ਲੱਗਿਆ ਹੋਇਆ। ਔਰ ਇਹ ਮੈਂ ਕਹੂੰਗਾ ਕਿ ਧਰਤੀ ਦਾ ਸਭ ਤੋਂ ਪਹਿਲਾ ਤੇ ਆਖਰੀ ਇਮਾਨਦਾਰ ਅਫਸਰ ਹੋਊਗਾ ਪੰਜਾਬ ਪੁਲਿਸ ਦੇ ਵਿੱਚ, ਜਿਹੜਾ ਬਹੁਤ ਖੇਖਣ ਕਰਨੇ ਜਾਣਦਾ ਆ, ਡਰਾਮੇ ਕਰਨੇ ਜਾਣਦਾ ਆ ਔਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣਾ ਚੰਗੀ ਤਰ੍ਹਾਂ ਜਾਣਦਾ ਆ। ਤੇ ਇਹ ਬੰਦਾ ਚਾਪਲੂਸੀ ਦੀਆਂ ਹਰ ਤਰ੍ਹਾਂ ਦੀਆਂ ਹੱਦਾਂ ਪਾਰ ਕਰਕੇ ਕਿਸੇ ਨੂੰ ਮਾਰਨਾ ਪੈ ਜੇ ਉਹ ਵੀ ਮਾਰੂਗਾ, ਕਿਸੇ ਦੇ ਉੱਪਰ ਝੂਠੇ ਪਰਚੇ ਪਾਉਣੇ ਪੈਣ ਉਹ ਵੀ ਪਾ ਸਕਦਾ ਆ। ਮਤਲਬ ਆਪਣੀ ਪੋਜੀਸ਼ਨ ਨੂੰ ਕਾਇਮ ਰੱਖਣ ਵਾਸਤੇ ਇਹ ਬੰਦਾ ਕਿਸੇ ਵੀ ਅਣਮਨੁੱਖੀ ਜਿਹੜਾ ਹੁੰਦਾ ਆ ਤਸ਼ੱਦਦ ਢਾਉਣ ਵਿੱਚ ਜਾਂ ਅਣਮਨੁੱਖੀ ਜ਼ੁਲਮ ਕਰਨ ਦੇ ਵਿੱਚ ਇਹ ਬੰਦਾ ਉਹ ਹੱਦਾਂ ਵੀ ਪਾਰ ਕਰ ਸਕਦਾ ਆ। ਇਹੋ ਜਿਹੇ ਵਿਅਕਤੀ ਨੂੰ ਜਿਹਨੇ ਇਮਾਨਦਾਰੀ ਦਾ, ਸ਼ਰਾਫਤ ਦਾ ਚੋਲਾ ਪਾਇਆ ਹੁੰਦਾ, ਇਹਨਾਂ ਲੋਕਾਂ ਨੂੰ ਹਿਊਮਨ ਰਾਈਟਸ ਦੇ ਨਾਲ, ਮਨੁੱਖੀ ਕਦਰਾਂ ਕੀਮਤਾਂ ਦੇ ਨਾਲ, ਲਾਅ ਜਾਂ ਕਾਨੂੰਨ ਕੀ ਕਹਿੰਦਾ ਆ, ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੁੰਦਾ। ਬਸ ਇਹਨਾਂ ਦੀ ਪੋਜੀਸ਼ਨ ਕਾਇਮ ਰਹਿਣੀ ਚਾਹੀਦੀ ਆ। ਇਹ ਮੀਡੀਆ ਦੀਆਂ ਸੁਰਖੀਆਂ ਵਿੱਚ ਮਨਦੀਪ ਸਿੰਘ ਸਿੱਧੂ, ਸਿੱਧੂ ਸਾਹਿਬ, ਸਿੱਧੂ ਸਾਹਿਬ ਕਰਕੇ ਇਹ ਬੰਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਹੁਣ ਇਹ ਬੰਦਾ ਇੰਨਾ ਕੁ ਦਰਿੰਦਾ ਆ, ਕੁਛ ਟਾਈਮ ਪਹਿਲਾਂ ਇੱਕ ਲੁਧਿਆਣੇ ਤੋਂ ਇੱਕ ਲੇਡੀ ਮਿਲੀ ਸੀ, ਉਹ ਕਿਸੇ ਪੁਲਿਸ ਮਾੜਾ ਮੋਟ ਬੰਦਾ ਨਹੀਂ ਸੀ, ਪੁਲਿਸ ਉਹਨੂੰ ਮੁਲਾਜ਼ਮ ਨਹੀਂ ਕਹਿ ਸਕਦੇ, ਇੱਕ ਅਫਸਰ ਕੈਟਾਗਰੀ ਦਾ ਬੰਦਾ ਸੀ। ਹੁਣ ਮੈਂ ਨਾਮ ਨਹੀਂ ਲਵਾਂਗਾ ਸਾਰੀ ਘਟਨਾ ਦਾ, ਪਰ ਮੇਰੇ ਕੋਲ ਸਾਰਾ ਕੁਝ ਰਿਕਾਰਡ ਪਿਆ ਆ, ਵੀਡੀਓ ਰਿਕਾਰਡਿੰਗ ਪਈ ਹੈ ਸਾਰੀ ਸਾਰੀ ਗੱਲਬਾਤ ਦੀ। ਉਸ ਅਫਸਰ ਦੀ ਘਰਵਾਲੀ ਨੂੰ ਇਹਨੇ ਸੀਆਈਏ ਸਟਾਫ ਲਿਜਾ ਕੇ ਕੁੱਟਿਆ, ਮਾਰਿਆ, ਨੰਗਾ ਕੀਤਾ। ਲਗਭਗ ਕਈ ਘੰਟੇ ਉਸ ਔਰਤ ਨੂੰ ਨੰਗਾ ਕਰਕੇ ਥਾਣੇ ਵਿੱਚ ਰੱਖਿਆ, ਉਹਦੀਆਂ ਫੋਟੋਆਂ ਖਿੱਚੀਆਂ ਗਈਆਂ, ਉਹਦੀਆਂ ਵੀਡੀਓਜ਼ ਖਿੱਚੀਆਂ ਗਈਆਂ, ਉਹਦੀਆਂ ਵੀਡੀਓਜ਼ ਜਿਹੜਾ ਮਨਦੀਪ ਸਿੰਘ ਸਿੱਧੂ ਨਾਮ ਦਾ ਹੈਵਾਨ ਅੱਤਵਾਦੀ, ਜਿਨ੍ਹਾਂ ਨੂੰ ਇਹੋ ਜਿਹੇ ਅਸਲੀ ਅੱਤਵਾਦੀ ਹੁੰਦੇ ਨੇ, ਤੁਸੀਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਜਾਂ ਹੋਰ ਲੋਕਾਂ ਨੂੰ ਕਹੀ ਜਾਂਦੇ, ਅਸਲ ਦੇ ਵਿੱਚ ਅੱਤਵਾਦੀ ਜਿਹੜੇ ਇਹ ਲੋਕ ਨੇ। ਸੋ ਉਸ ਔਰਤ ਦੀਆਂ ਇਹ ਬੰਦਾ ਕਈ ਘੰਟੇ ਉਹਨੂੰ ਥਾਣੇ 'ਚ ਰੱਖਿਆ ਗਿਆ। ਲੁਧਿਆਣੇ ਦੀ ਗੱਲ, ਜਦੋਂ ਲੁਧਿਆਣੇ ਕਮਿਸ਼ਨਰ ਹੁੰਦਾ ਸੀ ਉੱਥੇ, ਫਿਰ ਇਹ WhatsApp ਦੇ ਉੱਪਰ ਇਹਨੇ ਸਾਰਾ ਬੀਬੀ ਨੂੰ, ਉਸ ਔਰਤ ਨੂੰ ਨੰਗਾ ਦੇਖਿਆ, ਠੀਕ ਹੈ ਜੀ। ਸੋ ਇਹ ਇਸ ਕਿਸਮ ਦਾ ਇੱਕ ਹੈਵਾਨ ਹੈ। ਹੁਣ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਅੱਜ ਵੀ ਮੇਰੇ ਕੋਲ ਕੁਝ ਦਿਨ ਪਹਿਲਾਂ ਮੇਰੇ ਕੋਲ ਤਸਵੀਰ ਆਈ ਸੀ, ਆ ਤੁਸੀਂ ਨਾਲ ਨਾਲ ਤਸਵੀਰ ਦੇਖ ਰਹੇ ਹੋ। ਇਹ ਤਸਵੀਰ ਜਿੰਨੀ ਕੁ ਮੈਂ ਜਾਣਕਾਰੀ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਇਕੱਠੀ ਕਰ ਪਾਇਆ, ਔਰ ਜਿਹੜੇ ਜਿਹੜਾ ਬੰਦਾ ਵਿਕਟਮ ਆ ਇਹਦੇ ਤੱਕ ਵੀ ਮੈਂ ਜਲਦੀ ਇੱਕ ਦੋ ਦਿਨ ਤੱਕ ਮੇਰਾ ਖਿਆਲ ਕੰਟੈਕਟ ਕਰਨ ਦੇ ਵਿੱਚ ਅਸੀਂ ਕਾਮਯਾਬ ਹੋ ਜਾਵਾਂਗੇ। ਮੈਂ ਡਿਊਟੀ ਲਾਈ ਹੋਈ ਆ ਕਿਸੇ ਦੀ ਕਿ ਤੁਸੀਂ ਮੇਰਾ ਰਾਬਤਾ ਕਰਾਓ ਤੇ ਉਹ ਕਰਵਾ ਦੇਣਗੇ, ਮੈਨੂੰ ਉਮੀਦ ਆ ਪੂਰੀ। ਹੁਣ ਇਹ ਬੰਦਾ ਸੰਗਰੂਰ ਦੇ ਵਿੱਚ ਇੱਕ ਪੱਤਰਕਾਰ ਆ, ਪਹਿਲਾਂ ਇਹ ਫੌਜ ਦੇ ਵਿੱਚ ਨੌਕਰੀ ਕਰਦਾ ਰਿਹਾ, ਰਿਟਾਇਰਮੈਂਟ ਤੋਂ ਬਾਅਦ ਇਹਨੇ ਮੀਡੀਆ ਜੁਆਇਨ ਕਰ ਲਿਆ। ਇਹਨਾਂ ਦਾ ਨਾਮ ਹੈਗਾ ਜੀ ਬਲਦੇਵ ਸਿੰਘ ਜਨੂਆ। ਬਲਦੇਵ ਸਿੰਘ ਜਨੂਹਾ ਨੂੰ ਫਸਾਇਆ ਇਸ ਇਸ ਤਰੀਕੇ ਨਾਲ ਗਿਆ ਕਿਉਂਕਿ ਪੁਲਿਸ ਜਿਹੜੀ ਆ ਬਹੁਤ ਕੁਝ ਕਰ ਲੈਂਦੀ ਆ, ਜਿਵੇਂ ਮਰਜ਼ੀ ਕਿਸੇ ਦੇ ਚਿੱਟਾ ਪਾ ਦਿਓ, ਸ਼ਰਾਬ ਦੀਆਂ ਬੋਤਲਾਂ ਪਾ ਦਿਓ, ਕਿਸੇ ਦੇ ਉੱਪਰ ਕਤਲ ਦੇ ਮੁਕੱਦਮੇ ਦਰਜ ਕਰ ਦਿਓ, ਬਾਅਦ ਚੋਂ ਪੁੱਛਣਾ ਕਿੰਨੇ, ਕਈ ਸਾਲ ਖੱਜਲ ਖੁਆਰ ਹੋ ਕੇ ਬੰਦਾ ਥੱਕ ਹਾਰ ਕੇ ਬਹਿ ਜਾਂਦਾ ਆ। ਸੋ ਪੁਲਿਸ ਦੇ ਕੋਲ ਬਹੁਤ ਵੱਡੀ ਪਾਵਰ ਹੈ, ਜੇ ਕੋਈ ਇਹਨਾਂ ਦੇ ਖਿਲਾਫ ਲੜਦਾ ਵੀ ਇੱਕ ਪਰਚੇ ਤੋਂ ਬਾਅਦ ਦੂਜਾ ਪਰਚਾ, ਤੀਜਾ ਪਰਚਾ, ਚੌਥਾ ਪਰਚਾ, ਮਤਲਬ ਬੰਦੇ ਦਾ ਮਰਨ ਤੱਕ ਤੱਕ ਇਹ ਬੰਦੇ ਦੀਆਂ ਲਾਸ਼ਾਂ ਦੇ ਉੱਪਰ, ਬੰਦੇ ਦੇ ਮੌਤ ਤੋਂ ਬਾਅਦ ਵੀ ਇਹ ਬੰਦੇ ਪਰਚੇ ਪਾਈ ਪਾ ਸਕਦੇ, ਇੰਨੀ ਇਹਨਾਂ ਦੇ ਕੋਲ ਅਥਾਰਟੀ ਆ, ਪਾਵਰ ਆ। ਸੋ ਇਸੇ ਤਰੀਕੇ ਨਾਲ ਹੀ ਬਲਦੇਵ ਸਿੰਘ ਜਨੂਹਾ ਨੂੰ ਸਾਡੀ ਜਾਣਕਾਰੀ ਮੁਤਾਬਕ ਕਿਤੇ ਨਾ ਕਿਤੇ ਝੂਠੇ ਤਰੀਕੇ ਨਾਲ ਝੂਠੀਆਂ ਕਹਾਣੀਆਂ ਘੜ ਘੜ ਕੇ ਪੁਲਿਸ ਨੇ ਜਿਹੜੀ ਮਨਦੀਪ ਸਿੰਘ ਸਿੱਧੂ ਨੇ ਆਪਣੀ ਕਿਹੜ ਕੱਢਣ ਵਾਸਤੇ, ਦਿਖਾਉਣ ਵਾਸਤੇ ਕਿ ਮੈਂ ਇੱਕ ਬਤੌਰ ਐਸਐਸਪੀ ਸੰਗਰੂਰ ਤੇ ਮੇਰੇ ਖਿਲਾਫ ਕੌਣ ਬੋਲ ਸਕਦਾ ਹੈ, ਕਿਹਦੀ ਹਿੰਮਤ, ਕਿਹਦੀ ਔਕਾਤ ਆ ਇੰਨੀ ਕਿ ਜਿਹੜਾ ਬੰਦਾ ਮੇਰੇ ਸਾਹਮਣੇ ਬੋਲੇ। ਸੋ ਉਹੀ ਇੱਕ ਰੰਜਿਸ਼ ਦੇ ਤਹਿਤ ਬਲਦੇਵ ਸਿੰਘ ਜਨੂਹਾ ਦੇ ਉੱਪਰ ਪਰਚੇ ਪਾਏ ਗਏ। ਤੇ ਹੁਣ ਹਾਸੇ ਵਾਲੀ ਗੱਲ ਇੱਕ ਹੋਰ ਦੇਖੋ, ਆਹ ਨਾਲ ਨਾਲ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਵੀਡੀਓ ਦੇ ਵਿੱਚ ਬਲਦੇਵ ਸਿੰਘ ਜਨੂਹਾ ਨੂੰ ਹੱਥ ਕੜੀ ਲਾਈ ਗਈ ਹੈ। ਹੈਰਾਨੀ ਇਸ ਗੱਲ ਦੀ ਆ ਕਿ ਹੱਥ ਕੜੀ ਕਿਹੜੀ ਪੋਜੀਸ਼ਨ ਦੇ ਹਿਸਾਬ ਨਾਲ, ਕਿਹੜੀ ਅਥਾਰਟੀ ਦੇ ਹਿਸਾਬ ਨਾਲ ਮਨਦੀਪ ਸਿੰਘ ਸਿੱਧੂ ਲਵਾ ਸਕਦਾ ਹੈ, ਕਿਉਂਕਿ ਸੁਪਰੀਮ ਕੋਰਟ ਦੀ ਰੂਲਿੰਗ ਦੇ ਮੁਤਾਬਕ, ਸੁਪਰੀਮ ਕੋਰਟ ਦੀਆਂ ਅਨੇਕਾਂ ਜੱਜਮੈਂਟਸ ਦੇ ਮੁਤਾਬਕ ਇਸ ਤਰੀਕੇ ਨਾਲ ਹੱਥਕੜੀ ਨਹੀਂ ਲਾਈ ਜਾ ਸਕਦੀ, ਕਿਉਂਕਿ ਬਲਦੇਵ ਸਿੰਘ ਜਨੂਆ ਦੇ ਉੱਪਰ ਤਾਂ ਕੋਈ ਇਹੋ ਜਿਹਾ ਐਲੀਗੇਸ਼ਨ ਵੀ ਨਹੀਂ ਹੈਗਾ ਜਿਹੜਾ ਬੜਾ ਗੰਭੀਰ ਹੋਵੇ, ਵੀ ਬੜਾ ਖਤਰਨਾਕ ਕੋਈ ਅੱਤਵਾਦੀ ਆ, ਕੋਈ ਸਮਗਲਰ ਆ, ਜਾਂ ਜਿੱਤੋਂ ਕੋਈ ਪੁਲਿਸ ਨੂੰ ਡਰ ਹੋਵੇ। ਮਾੜੇ ਮਾੜੇ ਮਾਮੂਲੀ ਜਿਹੇ ਸਿਵਲ ਟਾਈਪ ਦੇ ਕੋਈ ਕੇਸ ਸੀ ਤੇ ਉਹਨਾਂ ਦੇ ਵਿੱਚ ਹੱਥਕੜੀ ਲਾਈ ਗਈ ਹੈ। ਹੁਣ ਐਜ਼ ਪਰ ਲਾਅ ਹੱਥਕੜੀ ਲਾਉਣ ਵਾਸਤੇ ਪਰਮਿਸ਼ਨ ਜਿਹੜੀ ਹੈ ਮੈਜਿਸਟ੍ਰੇਟ ਤੋਂ ਲੈਣੀ ਪੈਂਦੀ ਹੈ, ਪਰ ਕਿਉਂਕਿ ਪੁਲਿਸ ਵਾ, ਪੁਲਿਸ ਨੂੰ ਬਦਮਾਸ਼ੀ ਕਰਨਾ ਜਾਣਦੀ ਹੈ, ਪੁਲਿਸ ਤੋਂ ਵੱਡਾ ਬਦਮਾਸ਼ ਹੋਊਗਾ ਵੀ ਕੌਣ ਇਸ ਸਮਾਜ ਦੇ ਵਿੱਚ, ਭਾਰਤ ਦੇ ਵਿੱਚ। ਸੋ ਇਹਨਾਂ ਨੇ ਬਦਮਾਸ਼ੀ ਕੀਤੀ, ਉਹਨੂੰ ਕੀ ਕਹਿੰਦੇ ਆ ਹੱਥਕੜੀ ਲਾਈ, ਹੱਥਕੜੀ ਚਲੋ ਲਾ ਲਈ, ਲੇਕਿਨ ਉਸ ਤੋਂ ਇਲਾਵਾ ਹੈਰਾਨੀ ਇਸ ਗੱਲ ਦੀ, ਜਿਵੇਂ ਮੈਂ ਲੁਧਿਆਣੇ ਵਾਲੀ ਬੀਬੀ ਦਾ ਵੀ ਤੁਹਾਨੂੰ ਕਿੱਸਾ ਸੁਣਾਇਆ ਵੀ ਉਹਨੂੰ ਨੰਗਾ ਕਰਕੇ ਰੱਖਿਆ, ਗੰਦੀਆਂ ਗੰਦੀਆਂ ਮਨਦੀਪ ਸਿੰਘ ਸਿੱਧੂ ਉਸ ਔਰਤ ਨੂੰ ਗਾਲਾਂ ਕੱਢਦਾ ਰਿਹਾ ਸਾਰਿਆਂ ਦੇ ਸਾਹਮਣੇ। ਹੁਣ ਇਹੀ ਕੁਛ ਬਲਦੇਵ ਸਿੰਘ ਜਨੂਹਾ ਨਾਮ ਦੇ ਪੱਤਰਕਾਰ ਨਾਲ ਕੀਤਾ ਗਿਆ, ਇਹਨੂੰ ਥਾਣੇ ਲਿਜਾ ਕੇ ਅਲਫ ਨੰਗਾ ਕੀਤਾ ਗਿਆ। ਤੁਸੀਂ ਤਸਵੀਰਾਂ ਨਾਲ ਨਾਲ ਦੇਖ ਰਹੇ ਹੋ। ਹੁਣ ਇਹ ਤਸਵੀਰਾਂ ਫਿਰ ਸਰਕੂਲੇਟ ਕੀਤੀਆਂ ਗਈਆਂ। ਹੁਣ ਇਹ ਇਹਦੀ ਉਮਰ ਪੱਤਰਕਾਰ ਸਾਹਿਬ ਦੀ ਜਾਂ ਬਲਦੇਵ ਸਿੰਘ ਜਨੂਹਾ ਦੀ ਉਮਰ ਇਸ ਟਾਈਮ ਕਿੰਨੀ, ਤੁਸੀਂ ਇਹਦੀ ਜਿਹੜੀ ਤਸਵੀਰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੇ ਬੱਚੇ ਵੀ ਹੋਣਗੇ, ਬੱਚੇ ਵੀ ਜਵਾਨ ਹੋਣਗੇ। ਸੋ ਅੱਜ ਇਹ ਤਸਵੀਰ ਜਿਹੜੀ ਆ ਮਨਦੀਪ ਸਿੰਘ ਸਿੱਧੂ ਦੁਬਾਰਾ ਜਦੋਂ ਪਟਿਆਲੇ ਡੀਆਈਜੀ ਰੇਂਜ ਬਣ ਗਿਆ ਜਾਂ ਸੰਗਰੂਰ ਵੀ ਉਹਦੇ ਵਿੱਚ ਆਉਂਦਾ ਹੈ, ਤਾਂ ਇਹ ਦੁਬਾਰਾ ਇਹ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਘੁਮਾ ਰਹੇ ਆ। ਸਾਡੇ ਕੋਲ ਵੀ ਇਸੇ ਤਰੀਕੇ ਨਾਲ ਤਸਵੀਰ ਘੁੰਮਦੀ ਘੁੰਮਦੀ ਆਈ, ਤਾਂ ਜਦੋਂ ਮੈਂ ਦੇਖਿਆ ਬੜੀ ਹੈਰਾਨੀ ਗੱਲ ਹੋਈ, ਫਿਰ ਟਰੇਸ ਕੀਤਾ ਵੀ ਇਹ ਕਿਵੇਂ ਹੋ ਗਿਆ। ਠੀਕ ਹੈ ਜੀ। ਸੋ ਇਹਦਾ ਮਤਲਬ ਇਹ ਆ ਕਿ ਇਹ ਲੋਕ ਇੱਦਾਂ ਥਾਣੇ ਵਿੱਚ ਲਿਜਾ ਕੇ ਹਰ ਇੱਕ ਬੰਦੇ ਦੀ ਜਿਹੜੀ ਤਸਵੀਰ ਆ, ਫੋਟੋਆਂ, ਵੀਡੀਓਜ਼ ਖਿੱਚਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕਰਦੇ ਆ, ਆਪਣੇ ਆਪਣੇ ਹਿਸਾਬ ਨਾਲ ਫਿਰ ਕੰਮ ਕਰਵਾਉਂਦੇ ਆ, ਜੋ ਮਰਜ਼ੀ ਕਰਵਾ ਸਕਦੇ ਆ। ਠੀਕ ਹੈ ਜੀ। ਹੁਣ ਆ ਤੁਸੀਂ ਇੱਕ ਇੱਕ ਨਾਲ ਦੀ ਨਾਲ ਜਿਹੜੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ, ਜਿਹੜੇ ਉਦੋਂ ਲੋਕ ਇਨਸਾਫ ਪਾਰਟੀ ਦੇ ਵਿੱਚ ਹੁੰਦੇ ਸੀ, ਉਹਦੇ ਨਾਲ ਮੇਰੀ ਜਦੋਂ ਗੱਲਬਾਤ ਹੋਈ, ਉਸ ਗੱਲਬਾਤ ਦਾ ਵੀ ਥੋੜ੍ਹਾ ਜਿਹਾ ਹਿੱਸਾ ਸੁਣਿਆ ਵੀ ਉਹ ਖੁਦ ਕੀ ਗਵਾਹੀ ਦੇ ਰਿਹਾ ਕਿ ਪੁਲਿਸ ਦਰਿੰਦਗੀ ਦੀ ਹੱਦ ਤੱਕ ਕਿਵੇਂ ਜਾਂਦੀ ਆ। ਮਾੜੀ ਜਿਹੀ ਤੁਸੀਂ ਗੱਲਬਾਤ ਉਹਨਾਂ ਦੀ ਵੀ ਸੁਣ ਲਓ।
ਜੀ।
ਸੀਏ ਸਟਾਫ ਵਾਲਿਆਂ ਦਾ ਪਹਿਲਾ ਕੰਮ ਹੀ ਆ ਕਿ ਬੰਦੇ ਨੂੰ ਜਦੋਂ ਲੈ ਕੇ ਜਾਣਾ ਕਿ ਭਾਈ ਕੱਪੜੇ ਉਤਾਰ।
ਮੈਨੂੰ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਸੀਏ ਸਟਾਫ ਵਿੱਚ ਲੈ ਕੇ ਗਏ ਸੀ ਕਿ ਜੀ ਤੂੰ ਭਿੰਡਰਾਂ ਵਾਲਿਆਂ ਦੀਆਂ ਸ਼ਰਟਾਂ ਬਾਰੇ ਮੇਰੇ ਤੋਂ ਪੁੱਛਗਿੱਛ ਕਰਨੀ ਹੈ।
ਜੀ। ਜੀ।
ਮੇਰਾ ਵੀ ਸਭ ਤੋਂ ਪਹਿਲਾਂ ਉੱਥੇ ਕੱਛਾ ਤੱਕ ਲਹਾਇਆ ਗਿਆ। ਮੈਂ ਦੇਖੋ ਇਸ ਗੱਲ ਲਈ ਕੋਈ ਆਪਾਂ ਝੂਠ ਨਹੀਂ ਹੈ ਇਸ ਗੱਲ ਲਈ।
ਜੀ।
ਪੁਲਿਸ ਜਿਹੜਾ ਹੈਗਾ ਇਹਨਾਂ ਦਾ ਪਤਾ ਨਹੀਂ ਇਹਨਾਂ ਨੂੰ ਡੀਜੀਪੀ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕੀ ਦੇਖਣ ਦੀ ਹੈਗੀ ਆ ਵੀ ਤੁਸੀਂ ਉਹਨਾਂ ਦਾ ਦੇਖਣਾ, ਜਾਣੀ ਉਹ ਇੱਕ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਈ ਆ, ਉਹ ਵੀ ਇਸ ਚੀਜ਼ ਦਾ ਸਵਾਦ ਲੈਂਦੇ ਆ।
ਕੱਪੜੇ ਲਾਹੁਣੇ ਲਾਹੁਣੇ ਆ ਜੀ।
ਹਾਂ।
ਹੁਣ ਤੁਸੀਂ ਗੱਲਬਾਤ ਸੁਣ ਲਈ ਕਿ ਜਦੋਂ ਸੀਆਈਏ ਸਟਾਫ ਕਿਸੇ ਨੂੰ ਅੰਦਰ ਲੈ ਕੇ ਜਾ ਫੜ ਕੇ ਲੈ ਕੇ ਜਾਂਦਾ, ਸਭ ਤੋਂ ਪਹਿਲਾ ਕੰਮ ਜਿਹੜਾ ਹੁੰਦਾ ਆ ਉਹਨਾਂ ਨੇ ਅਲਫ ਨੰਗਾ ਕਰਨਾ ਹੁੰਦਾ, ਭਾਵੇਂ ਕੋਈ ਜਨਾਨੀ ਹੋਵੇ ਭਾਵੇਂ ਕੋਈ ਬੰਦਾ ਹੋਵੇ। ਇਹ ਗਵਾਹੀ ਤੁਹਾਡੇ ਜਿਹੜੇ ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਨੇ ਮਨਵਿੰਦਰ ਸਿੰਘ ਗਿਆਸਪੁਰਾ, ਇਹ ਖੁਦ ਇਸ ਪਾਰਟ ਦਾ, ਇਸ ਮਤਲਬ ਧੱਕੇਸ਼ਾਹੀ ਦਾ, ਜ਼ੁਲਮ ਦਾ ਸ਼ਿਕਾਰ ਹੋ ਚੁੱਕੇ ਨੇ। ਪਰ ਕਿਉਂ ਪਤਾ ਨਹੀਂ ਕਿਉਂ ਇਸ ਟਾਈਮ ਮੌਜੂਦਾ ਸਰਕਾਰ ਦੇ ਵਿੱਚ ਆ ਕੇ ਐਮਐਲਏ ਬਣ ਕੇ ਤੇ ਗੂੰਗੇ ਬਣ ਕੇ ਬਹਿ ਗਏ, ਪਤਾ ਨਹੀਂ ਇਹਨਾਂ ਨੇ ਆਪਦੀ ਜੀਭ ਵਢਾ ਕੇ ਕਿਤੇ ਸੁੱਟ ਲਈ ਕਿ ਹੁਣ ਬੋਲਣਾ ਹੀ ਨਹੀਂ ਹੈ, ਜਾਂ ਫਿਰ ਮੌਜੂਦਾ ਕਰਪਟ ਸਿਸਟਮ ਦਾ ਵੀ ਸ਼ਿਕਾਰ ਹੋ ਕੇ ਆਪਣਾ ਘਰ ਭਰਨ ਦੇ ਵਿੱਚ ਲੱਗੇ ਹੋਏ ਨੇ। ਪਰ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ, ਸਮਾਜ ਸੇਵਕ ਸੀ, ਚੰਗਾ ਕੰਮ ਕਰਦੇ ਸੀ, ਇਹਨਾਂ ਨੇ ਤੱਲਣ ਕਾਂਡ ਜਿਹੜਾ ਹੋਇਆ ਸੀ, ਸਿੱਖ ਬੀਬੀਆਂ ਨੇ ਰੇਪ ਕੀਤੇ, ਕਿਵੇਂ ਇੱਕ ਸਾਰਾ ਪਿੰਡ ਜਿਹੜਾ ਸਿੱਖਾਂ ਦਾ ਉਜਾੜ ਕੇ ਹਰਿਆਣੇ ਦੇ ਵਿੱਚ ਕੋਹ ਕੋਹ ਕੇ ਜਿਵੇਂ ਸਿੱਖ ਮਾਰੇ ਦਾ, ਉਹ ਸਾਰਾ ਇਹ ਸਭ ਤੋਂ ਪਹਿਲਾਂ ਇਹਨਾਂ ਨੇ ਹੀ ਉਸ ਚੀਜ਼ ਨੂੰ ਐਕਸਪੋਜ਼ ਕੀਤਾ ਤੇ ਉਹਦੇ ਵਿੱਚ ਫਿਰ ਮੇਰਾ ਖਿਆਲ ਵੀਹ ਪੱਚੀ ਸਾਲ ਬਾਅਦ, ਤੀਹ ਸਾਲ ਬਾਅਦ ਉਹਨਾਂ ਸਿੱਖਾਂ ਦਾ ਭੋਗ ਵੀ ਪਾਇਆ ਗਿਆ। ਉਹ ਬੜਾ ਸ਼ਲਾਘਾਯੋਗ ਕੰਮ ਸੀ, ਬੜੀ ਚਰਚਾ ਵੀ ਹੋਈ ਸੀ। ਪਰ ਹੁਣ ਮੌਜੂਦਾ ਸਰਕਾਰ ਦੇ ਵਿੱਚ ਗਿਆਸਪੁਰਾ ਸਾਹਿਬ ਚੁੱਪ ਕਿਉਂ ਹੋ ਗਏ? ਸੀਆਈਏ ਸਟਾਫ ਨੂੰ ਕਿਹਨੇ ਹੱਕ ਦਿੱਤਾ ਕਿ ਉਹ ਇਸ ਤਰੀਕੇ ਦੀਆਂ ਬਦਤਮੀਜ਼ੀਆਂ ਕਰ ਲੈਣ? ਹੁਣ ਇਹਦਾ ਮਤਲਬ ਇਹ ਹੈ ਕਿ ਹਰ ਇੱਕ ਦੀ ਵੀਡੀਓ ਫੋਟੋਆਂ ਖਿੱਚ ਕੇ ਰੱਖ ਲੈਂਦੇ ਆ, ਪਤਾ ਨਹੀਂ ਕਿੰਨੀਆਂ ਔਰਤਾਂ ਦੀਆਂ ਇਹਨਾਂ ਨੇ ਫੋਟੋਆਂ ਖਿੱਚ ਖਿੱਚ ਕੇ ਰੱਖੀਆਂ ਹੋਈਆਂ ਨੇ ਪੰਜਾਬ ਪੁਲਿਸ ਨੇ, ਫਿਰ ਉਹਨਾਂ ਨੂੰ ਆਪਣੇ ਹਿਸਾਬ ਨਾਲ ਵਰਤਦੇ ਹੋਣਗੇ। ਅੱਜ ਵੀ ਕਿੰਨੀਆਂ ਔਰਤਾਂ ਇਸੇ ਬਲੈਕਮੇਲਿੰਗ ਦਾ ਸ਼ਿਕਾਰ ਹੋ ਰਹੀਆਂ ਹੋਣਗੀਆਂ ਵੀ ਉਹਨਾਂ ਨੂੰ ਬਲੈਕਮੇਲ ਕਰਦੇ ਹੋਣਗੇ, ਉਹਨਾਂ ਦੇ ਨਾਲ ਸੈਕਸੁਅਲ ਅਬਿਊਜ਼ ਕਰਦੇ ਹੋਣਗੇ ਉਹਨਾਂ ਦੇ ਨਾਲ। ਅੱਜ ਵੀ ਭਾਵੇਂ ਕਿਸੇ ਔਰਤ ਦਾ ਸਾਲ ਪਹਿਲਾਂ ਉਹਨੂੰ ਅਰੈਸਟ ਕੀਤਾ ਹੋਵੇ, ਲੇਕਿਨ ਅੱਜ ਵੀ ਕਿਤੇ ਨਾ ਕਿਤੇ ਉਹਦੀਆਂ ਤਸਵੀਰਾਂ ਦਿਖਾ ਕੇ ਵੀ ਤੇਰੀਆਂ ਫੋਟੋਆਂ ਅਸੀਂ ਲੀਕ ਕਰ ਦਾਂਗੇ, ਤੇਰਾ ਆਹ ਕਰ ਦਾਂਗੇ ਨਾ, ਉਹਨੂੰ ਕੋਈ ਫਿਜ਼ੀਕਲ ਰੇਪ ਕਰਦੇ ਹੋਣ, ਉਹਦੇ ਕੋਲੋਂ ਪੈਸੇ ਖਾਂਦੇ ਹੋਣ, ਬਹੁਤ ਕੁਝ ਕਰਦੇ ਹੋਣਗੇ। ਸੋ ਹੋ ਸਕਦਾ ਆ ਬਲਦੇਵ ਸਿੰਘ ਜਨੂਹਾ ਦੇ ਕੋਲੋਂ ਵੀ ਮਨਦੀਪ ਸਿੰਘ ਸਿੱਧੂ ਕੋਈ ਨਾ ਕੋਈ ਗਲਤ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਹੋਵੇ। ਹੁਣ ਇਹ ਪਤਾ ਨਹੀਂ ਬਲਦੇਵ ਸਿੰਘ ਜਨੂਹਾ ਮੰਨਿਆ ਜਾਂ ਨਹੀਂ ਮੰਨਿਆ, ਕਿਉਂਕਿ ਜੇ ਤਸਵੀਰਾਂ ਲੀਕ ਕੀਤੀਆਂ ਜਾ ਰਹੀਆਂ ਨੇ ਤਾਂ ਇਹਦਾ ਮਤਲਬ ਕੋਈ ਨਾ ਕੋਈ ਗੱਲਬਾਤ ਤਾਂ ਹੈਗੀ ਹੈ ਵਿੱਚ। ਕਿਸੇ ਗੁੱਸੇ ਵਿੱਚ, ਕਿਸੇ ਖੁੰਦਕ ਵਿੱਚ ਆ ਕੇ ਬੰਦਾ ਲੀਕ ਕਰਦਾ। ਕਈ ਵਾਰੀ ਕੋਈ ਪ੍ਰੇਮੀ ਜਿਹੜਾ ਆਪਣੀ ਪ੍ਰੇਮਿਕਾ ਦੀਆਂ ਫੋਟੋਆਂ, ਤਸਵੀਰਾਂ, ਵੀਡੀਓਜ਼ ਲੀਕ ਕਰ ਦਿੰਦਾ ਵੀ ਹਾਂ ਉਹਦੇ ਕੋਲ ਬਦਲਾ ਲੈਣ ਬਾਰੇ ਜਾਂ ਉਹਨੂੰ ਧੋਖਾ ਮਿਲ ਗਿਆ ਤਾਂ ਬਦਲਾ ਲੈਣ ਵਾਸਤੇ ਵੀ ਇਸ ਤਰੀਕੇ ਨਾਲ ਕਰਦਾ ਕਿ ਸਮਾਜ ਦੇ ਵਿੱਚ ਮੈਂ ਉਹਨੂੰ ਜਲੀਲ ਕਰਾਂ। ਹੁਣ ਪੁਲਿਸ ਦੇ ਥਾਣੇ ਦੀਆਂ ਤਸਵੀਰਾਂ ਸਾਡੇ ਵਰਗਿਆਂ ਕੋਲ ਕਿਵੇਂ ਪਹੁੰਚ ਰਹੀਆਂ ਨੇ, ਕਿਵੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ? ਸੋ ਮੈਂ ਪੰਜਾਬ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਹਾਂ, ਭਗਵੰਤ ਮਾਨ ਨੇ, ਭਗਵੰਤ ਮਾਨ ਦਾ ਬਹੁਤ ਖਾਸ ਰਿਹਾ, ਬਹੁਤ ਚਹੇਤਾ ਰਿਹਾ। ਮੈਂ ਮਨਦੀਪ ਸਿੰਘ ਨਾਮ ਦੇ ਇੱਕ ਜਿਹੜਾ ਵਰਦੀ ਦੇ ਵਿੱਚ ਭੇੜੀਆ ਆ, ਰਾਖਸ਼ ਆ, ਬੰਦੇ ਖਾਣਾ ਆਦਮੀ ਆ, ਜਿਹੜਾ ਜਿਹਨੂੰ ਕੋਈ ਇਨਸਾਨ ਇਨਸਾਨੀਅਤ ਦੇ ਨਾਲ ਜਾਂ ਕਿਸੇ ਕਦਰਾਂ ਕੀਮਤਾਂ ਦੇ ਨਾਲ ਚੰਗੀਆਂ ਜਿਹੜਾ ਮੋਰੈਲਿਟੀ ਹੁੰਦੀ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਇਸ ਬੰਦੇ ਨੇ ਪਤਾ ਲੱਗਿਆ ਵੀ ਕਈ ਸਾਰੇ ਪੁਲਿਸ ਮੁਲਾਜ਼ਮਾਂ ਤੱਕ ਨੂੰ ਵੀ ਸੁਸਾਈਡ ਕਰਨ ਵਾਸਤੇ ਵੀ ਮਜਬੂਰ ਕਰ ਦਿੱਤਾ। ਇੱਥੋਂ ਤੱਕ ਕਿ ਇੱਕ ਐਸਪੀ ਰੈਂਕ ਦੇ ਅਫਸਰ ਦੇ ਉੱਪਰ ਵੀ, ਐਸਪੀ ਰੈਂਕ ਕੋਈ ਛੋਟਾ ਨਹੀਂ ਹੁੰਦਾ, ਉਹਦੇ ਉੱਪਰ ਵੀ ਇਸ ਵਿਅਕਤੀ ਨੇ ਝੂਠਾ ਕੇਸ ਪਾਉਣ ਦੀ ਕੋਸ਼ਿਸ਼ ਕੀਤੀ। ਕਿਉਂ? ਕਿਉਂਕਿ ਸਿਰਫ ਇੱਕ ਜੈਲਸ ਹੋ ਗਈ ਸੀ। ਗੱਲਬਾਤ ਜਿੰਨੀ ਕੁ ਪਤਾ ਲੱਗੀ ਸਾਨੂੰ ਕਿ ਭਗਵੰਤ ਮਾਨ ਨੇ ਕਿਸੇ ਪ੍ਰੋਗਰਾਮ ਦੇ ਵਿੱਚ ਉਸ ਅਫਸਰ ਦਾ ਬਾਈ ਨੇਮ ਉਹਨੂੰ ਜਿਵੇਂ ਛੋਟਾ ਨਾਮ ਲੈ ਕੇ ਉਹਨੂੰ ਸੰਬੋਧਨ ਕਰਤਾ। ਛੋਟਾ ਨਾਮ ਬੰਦਾ ਉਦੋਂ ਹੀ ਲੈਂਦਾ ਜਦੋਂ ਕਿਸੇ ਨਾਲ ਪਿਆਰ ਹੋਵੇ। ਤਾਂ ਮਨਦੀਪ ਸਿੰਘ ਸਿੱਧੂ ਨੂੰ ਉਦੋਂ ਅੱਗ ਲੱਗ ਗਈ, ਸੜ ਕੇ ਸੁਆਹ ਹੋ ਗਿਆ ਹੋਊਗਾ ਸ਼ਾਇਦ ਕਿ ਮੇਰੇ ਸਾਹਮਣੇ ਇੱਕ ਮੇਰੇ ਜੂਨੀਅਰ ਅਫਸਰ ਨੂੰ ਸੀਐਮ ਸਾਹਿਬ ਕਿਵੇਂ ਉਹਦਾ ਪਿਆਰ ਨਾਲ ਬੜਾ ਰਿਸਪੈਕਟਫੁਲੀ ਨਾਮ ਲੈ ਰਹੇ ਆ। ਤਾਂ ਫਿਰ ਜਿਹੜੇ ਧਰਤੀ ਦੇ ਆਖਰੀ ਤੇ ਪਹਿਲੇ ਅਵਤਾਰ ਨੇ ਮਨਦੀਪ ਸਿੰਘ ਸਿੱਧੂ ਇਮਾਨਦਾਰਾਂ ਦੇ ਵਿੱਚੋਂ, ਪੁਲਿਸ ਦੇ ਪੁਲਿਸ ਮਹਿਕਮੇ ਦੇ ਵਿੱਚ ਖਾਸ ਕਰਕੇ, ਉਹਨਾਂ ਨੇ ਉਸ ਆਪਣੇ ਜਿਹੜੇ ਮਹਿਕਮੇ ਦੇ ਇੱਕ ਦੋ ਪੁਲਿਸ ਮੁਲਾਜ਼ਮਾਂ ਨੂੰ ਥਾਣੇ 'ਚ ਅਰੈਸਟ ਕੀਤਾ, ਕੁੱਟਿਆ ਮਾਰਿਆ। ਕੁੱਟਣ ਮਾਰਨ ਤੋਂ ਬਾਅਦ ਉਹਨਾਂ ਦੇ ਕੋਲੋਂ ਬਿਆਨ ਦਵਾਏ, ਫਿਰ ਐਸਪੀ ਦੇ ਖਿਲਾਫ ਉਹਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੈਂ ਉਹ ਕੋਸ਼ਿਸ਼ ਕਰੂੰਗਾ ਵੀ ਮੈਂ ਉਸ ਐਸਪੀ ਦੇ ਨਾਲ ਵੀ ਜਲਦੀ ਗੱਲਬਾਤ ਕਰਾਂ ਵੀ ਉਹ ਕਿੰਨੇ ਕੁ ਹੁਣ ਮਤਲਬ ਕਿੰਨੀ ਕੁ ਹਿੰਮਤ ਰੱਖ ਸਕਦਾ ਆ ਇਸ ਜਿਹੜਾ ਵਰਦੀ ਦੇ ਵਿੱਚ ਘੁੰਮ ਰਿਹਾ ਭੇੜੀਆ ਉਹਦੇ ਖਿਲਾਫ ਬੋਲਣ ਵਾਸਤੇ। ਸੋ ਇਹ ਤਾਂ ਪੰਜਾਬ ਪੁਲਿਸ ਦਾ ਇੱਕ ਚਿਹਰਾ ਆ। ਤੁਸੀਂ ਦੇਖੋ ਜਿਵੇਂ ਪੱਤਰਕਾਰ ਰਜਿੰਦਰ ਸਿੰਘ ਤੱਗੜ ਨੂੰ ਵੀ ਪਿਛਲੇ ਦਿਨੀ ਚੱਕਿਆ, ਹਰਾਸ ਕੀਤਾ, ਤਿੰਨ ਚਾਰ ਮਹੀਨੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉਹ ਕਿੰਨੀ ਸ਼ਰਮਨਾਕ ਚਿੱਟੇ ਦਿਨ ਚਿੱਟੇ ਦਿਨ ਠੱਗੀ ਸੀ, ਚਿੱਟੇ ਦਿਨ ਧੱਕਾ ਸੀ ਰਜਿੰਦਰ ਸਿੰਘ ਤੱਗੜ ਦੇ ਨਾਲ। ਫਿਰ ਉਹਦੇ ਨਾਲ ਜਿਹੜਾ ਉਹਦਾ ਸਟਾਫ ਮੈਂਬਰ ਸੀ, ਇੱਕ ਗੁਰਸਿੱਖ ਮੁੰਡਾ ਸੀ ਨੌਜਵਾਨ, ਉਹਨੂੰ ਥਾਣੇ ਲਿਜਾਇਆ ਗਿਆ, ਉਹਦੇ ਸਿਰ 'ਚ ਪੱਗ ਲਾ ਕੇ ਚੱਪਲਾਂ ਨਾਲ ਕੁੱਟਿਆ ਗਿਆ, ਜੁੱਤੀਆਂ ਮਾਰੀਆਂ ਗਈਆਂ ਵੀ ਤੂੰ ਰਜਿੰਦਰ ਸਿੰਘ ਤੱਗੜ ਦੇ ਖਿਲਾਫ ਬੋਲ। ਉਹਦੇ ਕੋਲ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਹ ਤਾਂ ਹਾਲਾਤ ਨੇ ਇੱਥੇ ਦੇ। ਸੋ ਜੇ ਸਾਰਾ ਕੁਝ ਚਿੱਟੇ ਦਿਨ ਨੰਗਾ ਇਸ ਟਾਈਮ ਪਿਆ ਤੇ ਫਿਰ ਮੌਜੂਦਾ ਸਰਕਾਰ ਨੇ ਕੋਈ ਸੁਧਾਰ ਕਿਉਂ ਨਹੀਂ ਕੀਤਾ? ਕੋਈ ਪੁਲਿਸ ਦੇ ਪ੍ਰਬੰਧਾਂ ਦੇ ਵਿੱਚ, ਪੁਲਿਸ ਦੀ ਮੈਨੇਜਮੈਂਟ ਦੇ ਵਿੱਚ ਸੁਧਾਰ ਕਿਉਂ ਨਹੀਂ ਹੋਇਆ? ਇੱਥੇ ਤਾਂ ਇੱਕ ਐਸੇ ਵਿਅਕਤੀ ਦੀ, ਪੁਲਿਸ ਅਫਸਰ ਦੀ ਮੈਨੂੰ ਗੱਲ ਪਤਾ ਲੱਗੀ ਆ ਕਿ ਉਹ ਜਦੋਂ ਇਹਨਾਂ ਦੇ ਕਰਪਸ਼ਨ ਨੰਗੀ ਕਰਨ ਤੇ ਆਇਆ, ਗੱਲਾਂ ਬਾਤਾਂ ਕਰਨ ਲੱਗਿਆ, ਉਹਨੇ ਸੀਨੀਅਰ ਅਫਸਰਾਂ ਨੂੰ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਡੇ ਇੱਥੇ ਮੇਰੇ ਸਾਹਮਣੇ ਕਰਪਸ਼ਨ ਹੋ ਰਹੀ ਆ। ਤਾਂ ਉਹਦੇ ਅੰਡਰ ਦੋ ਬਦਮਾਸ਼ ਕਿਸਮ ਦੀਆਂ ਪੁਲਿਸ ਔਰਤਾਂ ਲਾ ਦਿੱਤੀਆਂ ਗਈਆਂ। ਬਾਅਦ ਦੇ ਵਿੱਚੋਂ ਉਸੇ ਅਫਸਰ ਦੇ ਖਿਲਾਫ ਬਿਆਨ ਲੈ ਲਏ ਜੀ, ਦੇਖੋ ਜੀ ਸਾਨੂੰ ਦੀ ਇਹਨਾਂ ਨੇ ਛੇੜਿਆ, ਸਾਨੂੰ ਜੀ ਗਲਤ ਬੋਲਦਾ ਜੀ, ਹਨਾ। ਹਾਲਾਂਕਿ ਉਹਨਾਂ ਔਰਤਾਂ ਤੋਂ, ਔਰਤਾਂ ਦੇ ਬਿਆਨ ਦੇਣ ਤੋਂ ਪਹਿਲਾਂ ਪਹਿਲਾਂ ਹੀ ਉਹ ਅਫਸਰ ਜਿਹੜਾ ਆ ਆਪਣੇ ਸੀਨੀਅਰ ਅਫਸਰਾਂ ਨੂੰ ਕਹਿ ਚੁੱਕਾ ਸੀ ਕਿ ਮੇਰੇ ਇਹ ਜਿਹੜੀਆਂ ਔਰਤਾਂ ਆ ਇਹਨਾਂ ਦੇ ਇਹਨਾਂ ਦੀ ਬਦਲੀ ਕਿਤੇ ਹੋਰ ਕੀਤੀ ਜਾਵੇ, ਮੇਰੇ ਨਾਲ ਇਹਨਾਂ ਦੀ ਡਿਊਟੀ ਨਾ ਲਾਈ ਜਾਵੇ। ਉਹਨੂੰ ਇਤਰਾਜ਼ ਸੀ ਇਹਨਾਂ ਦੇ ਉੱਪਰ ਵੀ ਮੇਰੇ ਉੱਪਰ ਕੁਛ ਨਾ ਕੁਛ ਇਹ ਕਰਵਾ ਸਕਦੀਆਂ ਨੇ, ਕਿਉਂਕਿ ਮਹਿਕਮੇ ਵਿੱਚ ਪਤਾ ਹੀ ਹੁੰਦਾ ਆ ਵੀ ਇਹ ਜਿਹੜੀਆਂ ਚੀਜ਼ਾਂ ਨੇ ਕੁਛ ਨਾ ਕੁਛ ਹੋ ਜਾਂਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਵੀ ਇੱਥੇ ਹੋਈਆਂ ਨੇ। ਸੋ ਆਹ ਤਾਂ ਅੱਤ ਘਟੀਆ ਜਿਹੜੀ ਕਰਤੂਤ ਆ ਮਨਦੀਪ ਸਿੰਘ ਸਿੱਧੂ ਕਰਵਾ ਰਿਹਾ ਆ, ਜਿਹੜਾ ਕਦੇ ਕਹਿੰਦਾ ਕਿ ਮੈਂ ਬੱਚੀਆਂ ਦੇ ਨਾਲ ਇਹਦੀਆਂ ਫੋਟੋਆਂ ਇਹਦੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਲੋਹੜੀਆਂ ਮਨਾਉਂਦਾ ਫਿਰਦਾ ਆ, ਕਦੀ ਸਾਈਕਲ ਰੇਸਾਂ ਕਰਦਾ ਫਿਰਦਾ, ਕਦੀ ਹੋਰ ਡਰਾਮੇ ਕਰਦਾ ਫਿਰਦਾ ਹੈ, ਹਨਾ। ਸੋ ਆਹ ਇਹਦੀ ਅਸਲੀ ਕਰਤੂਤ ਜਿਹੜੀ ਅਸਲਾ ਅਸਲੀ ਰੂਪ ਹੈ ਇਹਦਾ ਮਨਦੀਪ ਸਿੰਘ ਸਿੱਧੂ ਦਾ ਇਹ ਹੈ। ਹੁਣ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆ ਗਈਆਂ ਉਹ ਤਾਂ ਅਸੀਂ ਬੋਲ ਦਿੱਤੀਆਂ, ਜਿਹੜੀਆਂ ਨਹੀਂ ਸਾਹਮਣੇ ਆਈਆਂ ਜਾਂ ਜਿਨ੍ਹਾਂ ਦੇ ਕੋਲੋਂ ਅੱਜ ਵੀ ਇਹ ਫੋਟੋਆਂ ਦਿਖਾ ਦਿਖਾ ਕੇ ਪੈਸੇ ਇਕੱਠੇ ਕਰ ਰਹੇ ਆ, ਪਤਾ ਨਹੀਂ ਕਿੰਨੀਆਂ ਔਰਤਾਂ ਦੇ ਨਾਲ ਇਹ ਬੰਦੇ ਰਾਤਾਂ ਨੂੰ ਇਹ ਤਸਵੀਰਾਂ ਦਿਖਾ ਦਿਖਾ ਕੇ ਕਿੰਨੀਆਂ ਪੁਲਿਸ ਮੁਲਾਜ਼ਮਾਂ ਨੂੰ ਇਹ ਜਿਹੜੇ ਲੋਕ ਨੇ ਬਲੈਕਮੇਲ ਕਰ ਕਰਕੇ ਉਹਨਾਂ ਦੇ ਘਰ ਖਰਾਬ ਕਰ ਰਹੇ ਆ, ਉਹਨਾਂ ਦੇ ਜਿਹੜਾ ਸ਼ੋਸ਼ਣ ਕਰ ਰਹੇ ਆ ਸਰੀਰਕ ਵੀ ਤੇ ਮਾਨਸਿਕ ਤੌਰ ਤੇ ਵੀ। ਕਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਤਲਾਕ ਵੀ ਪੈ ਗਏ, ਪੈਦਾ ਹੋ ਗਏ ਹੋਣੇ, ਤਲਾਕ ਵੀ ਹੋ ਗਏ ਹੋਣੇ ਵੀ ਤੁਸੀਂ ਇਹਨਾਂ ਇਹਨਾਂ ਲੋਕਾਂ ਦੇ ਨਾਲ ਕਿਉਂ ਖੇਹ ਖਾਂਦੀਆਂ। ਫਿਰ ਹੁਣ ਅਗਲੀਆਂ ਵਿਚਾਰੀਆਂ ਦੱਸਣਗੇ ਵੀ ਆਹ ਸਾਡੇ ਨਾਲ ਤਸਵੀਰਾਂ, ਸਾਡੀਆਂ ਵੀਡੀਓਜ਼ ਬਣਾਈ ਬੈਠੇ ਅਗਲੇ, ਕੀ ਕੀ ਕਰਾਂਗੇ। ਤੇ ਨਾਲੇ ਪੁਲਿਸ ਨਾਲ ਲੜ ਵੀ ਕਿਹੜਾ ਸਕਦਾ, ਕੌਣ ਲੜਿਆ ਆ? ਸੁਮੇਧ ਸੈਣੀ ਸੈਂਕੜੇ ਮੁੰਡੇ ਮਾਰ ਕੇ ਪਰਮਾਨੈਂਟ ਜ਼ਮਾਨਤ ਲੈ ਕੇ ਬੈਠਾ ਹੈ। ਕਦੇ ਕੋਈ ਹੁੰਦਾ ਹੈ ਹਿਸਟਰੀ ਦੇ ਵਿੱਚ? ਮਤਲਬ ਹਿਸਟਰੀ ਵਿੱਚ ਸੁਪਰੀਮ ਕੋਰਟ ਨੇ ਵੀ ਖੁਦ ਵੀ ਕਿਹਾ ਸੁਮੇਧ ਸੈਣੀ ਦੀ ਜ਼ਮਾਨਤ ਦੇ ਉੱਪਰ ਵੀ ਅਸੀਂ ਤਾਂ ਬੜੇ ਹੈਰਾਨ ਆ ਵੀ ਸਾਡੇ ਸਾਹਮਣੇ ਪਹਿਲਾ ਮਾਮਲਾ ਆਇਆ। ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਕਿਵੇਂ ਦਿੱਤੀ ਕਿ ਸੁਮੇਧ ਸੈਣੀ ਦੇ ਉੱਪਰ ਭਵਿੱਖ ਦੇ ਵਿੱਚ ਵੀ ਜਿਹੜਾ ਵੀ ਕੋਈ ਕੇਸ ਪਵੇਗਾ ਉਹਦੇ ਵਿੱਚ ਅਰੈਸਟ ਨਹੀਂ ਹੋਏਗੀ ਇਹਦੀ ਪਹਿਲਾਂ, ਕਿਉਂਕਿ ਹਾਈ ਕੋਰਟ ਦੀ ਐਸੀ ਮਿਹਰਬਾਨੀ ਹੋਈ ਆ, ਉਸ ਮਿਹਰਬਾਨੀ ਦੇ ਉੱਪਰ ਸੁਪਰੀਮ ਕੋਰਟ ਨੇ ਵੀ ਠੱਪਾ ਲਾ ਦਿੱਤਾ ਕਿ ਇਹਦੀ ਭਵਿੱਖ ਦੇ ਵਿੱਚ ਵੀ ਜੇ ਕੋਈ ਐਫ ਆਈ ਆਰ ਦਰਜ ਹੁੰਦੀ ਹੈ ਤੇ ਕੋਈ ਮੁਕੱਦਮਾ ਦਰਜ ਹੁੰਦਾ ਆ, ਉਹਦੇ ਉੱਪਰ ਅਰੈਸਟ ਨਹੀਂ ਹੋਣੀ। ਇਹ ਤਾਂ ਨੰਗਾ ਨਾਚ ਇੱਥੇ ਚੱਲ ਰਿਹਾ। ਫਿਰ ਉੱਥੇ ਜਿਹੜੇ ਆਮ ਲੋਕ ਨੇ, ਆਮ ਵਿਅਕਤੀ ਕੀ ਇਨਸਾਫ ਲੈ ਸਕਦਾ ਹੈ, ਕਿਵੇਂ ਬੋਲ ਸਕਦਾ ਹੈ, ਬੋਲ ਕੇ ਕਰੇਗਾ ਕੀ, ਕਿੱਥੇ ਜਾਏਗਾ ਬੋਲ ਕੇ? ਇਹ ਅਦਾਲਤਾਂ ਦੇ ਵਿੱਚ। ਠੀਕ ਹੈ ਜੀ। ਸੋ ਮੈਂ ਹੁਣ ਇਹੀ ਅਦਾਲਤਾਂ ਦੇ ਕੋਲੋਂ ਮੰਗ ਕਰਦਾ ਹਾਂ ਵੀ ਸਰ, ਪੰਜਾਬ ਸਰਕਾਰ ਦੇ ਕੋਲੋਂ ਮੈਂ ਮੰਗ ਕਰਦਾ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਵੀ, ਤੁਹਾਡੇ ਵੀ ਬੱਚੇ ਆ, ਇਸ ਵਿਅਕਤੀ ਦੇ ਵੀ ਬੱਚੇ ਆ ਜਿਹਨੂੰ ਨੰਗਾ ਕਰਕੇ ਖੜਾ ਕੀਤਾ ਗਿਆ ਹੋ ਗਿਆ ਹੈ, ਹਨਾ। ਹੁਣ ਕੀ ਇਹ ਸਮਾਜ ਦੇ ਵਿੱਚ ਤੁਸੀਂ ਇਦਾਂ ਜਲੀਲ ਕਰੋਗੇ? ਸੋ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਹਾਈ ਕੋਰਟ ਨੂੰ ਅਪੀਲ ਕਰੂੰਗਾ ਕਿ ਤੁਸੀਂ ਸੂਓ ਮੋਟੋ ਨੋਟਿਸ ਲੈ ਕੇ ਸਾਰੇ ਮਾਮਲੇ ਦੀ ਰਿਟਾਇਰਡ ਕਿਸੇ ਸਾਬਕਾ ਜੱਜ ਦੇ ਕੋਲੋਂ, ਚਾਹੇ ਸਿਟਿੰਗ ਜੱਜ ਦੇ ਕੋਲੋਂ, ਸਾਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ। ਜੇ ਤੁਸੀਂ ਕਹੋਗੇ ਕਿ ਪੁਲਿਸ ਵਾਲੇ ਇਨਵੈਸਟੀਗੇਸ਼ਨ ਕਰਨ, ਫਿਰ ਤਾਂ ਹੋ ਗਈ ਇਨਵੈਸਟੀਗੇਸ਼ਨ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਆਪਸ ਦੇ ਵਿੱਚ ਕਿਹੜਾ ਅਫਸਰ ਕਿਹੜੇ ਅਫਸਰ ਦੇ ਖਿਲਾਫ ਲਿਖੂਗਾ। ਸੋ ਜੇ ਤੁਹਾਡੇ ਵਿੱਚ ਕੋਈ ਦਿਆਨਤਦਾਰੀ ਹੈਗੀ ਆ, ਜੇ ਇਸ ਦੇਸ਼ ਦੇ ਵਿੱਚ ਕੋਈ ਕਿਸੇ ਕੋਲ ਇਨਸਾਫ ਕਰਨ ਦੀ ਹਿੰਮਤ ਹੈਗੀ ਹੈ, ਜੇ ਜੇ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਮਰੀ, ਤਾਂ ਮੈਂ ਕਹੂੰਗਾ ਕਿ ਇਸ ਬਜ਼ੁਰਗ ਪੱਤਰਕਾਰ ਨੂੰ ਇਨਸਾਫ ਦਵਾਇਆ ਜਾਵੇ। ਇਹਨੂੰ ਨੰਗਾ ਕਿਵੇਂ ਕੀਤਾ ਗਿਆ, ਫਿਰ ਇਹਦੀਆਂ ਤਸਵੀਰਾਂ ਕਿਵੇਂ ਲੀਕ ਹੋਈਆਂ? ਉਹ ਸਾਰੇ ਮੁਲਾਜ਼ਮ ਜਿਹੜੇ ਸੀ ਉਦੋਂ ਥਾਣਿਆਂ ਵਿੱਚ ਸੀ, ਉਹਨਾਂ ਇਕੱਲੇ ਇਕੱਲੇ ਵਿਅਕਤੀ ਨੂੰ ਸਸਪੈਂਡ, ਸਸਪੈਂਡ ਨਹੀਂ ਡਿਸਮਿਸ ਕਰੋ ਸਗੋਂ ਉਹਨਾਂ ਨੂੰ, ਔਰ ਮਨਦੀਪ ਸਿੰਘ ਸਿੱਧੂ ਨੂੰ ਬਿਲਕੁਲ ਡਿਸਮਿਸ ਕਰੋ ਤਾਂ ਕਿ ਇਹ ਕਿਸੇ ਵੀ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਨਾ ਕਰ ਸਕੇ। ਇਹਨੂੰ ਸਭ ਤੋਂ ਪਹਿਲਾਂ ਪਰੇ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਇਹ ਬੰਦਾ ਹੋਰ ਕਿੰਨੇ ਲੋਕਾਂ ਦੇ ਘਰ ਬਰਬਾਦ ਕਰ ਚੁੱਕਿਆ ਹੈ, ਹੋਰ ਕਿੰਨੀਆਂ ਔਰਤਾਂ ਦੀ ਜ਼ਿੰਦਗੀ ਬਰਬਾਦ ਕਰ ਚੁੱਕਿਆ ਹੈ, ਹੋਰ ਕਿੰਨੇ ਪੁਲਿਸ ਮੁਲਾਜ਼ਮਾਂ ਨੂੰ ਇਹ ਬੰਦੇ ਨੇ ਡਿਸਮਿਸ ਕੀਤਾ, ਸਸਪੈਂਡ ਕੀਤਾ ਜਾਂ ਉਹਨਾਂ ਦੇ ਉੱਪਰ ਝੂਠੇ ਮੁਕੱਦਮੇ ਪਾਏ। ਜਿੰਨੇ ਜਿੱਥੇ ਜਿੱਥੇ ਵੀ ਇਹ ਬੰਦਾ ਡਿਊਟੀਆਂ ਕਰਕੇ ਆਇਆ ਮਨਦੀਪ ਸਿੰਘ ਸਿੱਧੂ, ਹੁਣ ਤੱਕ ਜਿੰਨੇ ਵੀ ਇਹਦੇ ਕਾਰਜਕਾਲ ਦੇ ਦੌਰਾਨ ਪਰਚੇ ਦਰਜ ਹੋਏ ਨੇ, ਉਹਨਾਂ ਪਰਚਿਆਂ ਦੀ ਇੱਕ ਓਪਨ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕਿੱਥੇ ਸੱਚ ਸੱਚੇ ਪਰਚੇ ਪਾਏ ਗਏ ਤੇ ਕਿੱਥੇ ਝੂਠੇ ਪਰਚੇ ਪਾਏ ਗਏ, ਔਰ ਕਿੰਨੇ ਲੋਕ ਇਸ ਵਿਅਕਤੀ ਦੀ ਬਦੌਲਤ ਅੱਜ ਜੇਲ੍ਹਾਂ ਵਿੱਚ ਬੈਠੇ ਹੋਣਗੇ, ਕਿੰਨੇ ਵਿਅਕਤੀ ਇਸ ਜਿਹੜਾ ਅਫਸਰ ਆ ਮਨਦੀਪ ਸਿੰਘ ਸਿੱਧੂ, ਇਹਦੀ ਬਦੌਲਤ ਕਿੰਨੇ ਲੋਕਾਂ ਦੇ ਘਰ ਘਰ ਵਿਕ ਗਏ ਹੋਣਗੇ ਮੁਕੱਦਮੇ ਲੜਦੇ ਲੜਦੇ, ਕਿੰਨਿਆਂ ਨੇ ਸੁਸਾਈਡ ਕੀਤੀ ਹੋਊਗੀ, ਕਿੰਨੇ ਬੱਚੇ ਅਨਾਥ ਹੋਏ ਹੋਣਗੇ, ਕਿੰਨੀਆਂ ਔਰਤਾਂ ਵਿਧਵਾ ਹੋਈਆਂ ਹੋਣਗੀਆਂ, ਕਿੰਨੇ ਮਾਂ ਪਿਓ ਜਿਹੜੇ ਆ ਉਹ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈ ਕੇ ਸ਼ਮਸ਼ਾਨ ਘਾਟ ਤੱਕ ਗਏ ਹੋਣਗੇ। ਇਸ ਕੱਲੀ ਕੱਲੀ ਗੱਲ ਦਾ ਹਿਸਾਬ ਮਨਦੀਪ ਸਿੰਘ ਸਿੱਧੂ ਕੋਲੋਂ ਜਿਉਂਦੇ ਜੀ ਲਿਆ ਜਾਵੇ, ਇਹਨੂੰ ਮਰਨ ਨਾ ਦਿੱਤਾ ਜਾਵੇ। ਇਹੋ ਜਿਹੇ ਅਫਸਰ ਬਿਲਕੁਲ ਡਿਸਮਿਸ ਕਰਕੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਕੋਈ ਕਹਿ ਤਾਂ ਸਕੇ ਵੀ ਹਾਂ ਇਨਸਾਫ ਮਿਲਦਾ ਆ। ਤੁਸੀਂ ਇਨਸਾਫ ਨੂੰ ਵੀ ਡਰਾਮਾ ਨਾ ਬਣਾਓ। ਆ ਤੁਹਾਡੇ ਸਾਹਮਣੇ ਸਬੂਤ ਆ ਗਿਆ, ਇਸ ਵਿਅਕਤੀ ਨੂੰ, ਪੱਤਰਕਾਰ ਬਲਦੇਵ ਸਿੰਘ ਜਨੂਹਾ ਨੂੰ ਥਾਣੇ ਵਿੱਚ ਨੰਗਾ ਕੀਤਾ ਗਿਆ ਆ। ਅਲਫ ਨੰਗੇ ਦੀ ਫੋਟੋ ਆ, ਉਮਰ ਇਹਨਾਂ ਦੀ ਦੇਖ ਲਓ ਕਿੰਨੀ ਆ, ਬੱਚੇ, ਨੋਹਾਂ, ਧੀਆਂ, ਪਤਾ ਨਹੀਂ ਕੌਣ ਕੌਣ ਇਹਨਾਂ ਦੀ ਫੈਮਿਲੀ ਵਿੱਚ ਹੋਊਗਾ, ਸਾਬਕਾ ਫੌਜੀ ਨੇ। ਸੋ ਇਹ ਕਿਸਮ ਦਾ ਤੁਸੀਂ ਵਤੀਰਾ ਕਰਦੇ ਹੋ। ਨਾਲੇ ਇੱਕ ਐਮ ਐਲ ਏ ਜਿਹੜਾ ਮੌਜੂਦਾ ਆ, ਉਦੋਂ ਉਦੋਂ ਵੀ ਸਮਾਜ ਸੇਵਕ ਵੀ ਸੀ, ਇੱਕ ਪਾਰਟੀ ਨਾਲ ਜੁੜਿਆ ਹੋਇਆ ਸੀ, ਤਾਂ ਉਦੋਂ ਦਾ ਉਹਦਾ ਆਪਦਾ ਬਿਆਨ ਆ। ਸੋ ਝੂਠ ਕਿੱਥੇ ਆ ਫਿਰ? ਕੌਣ ਝੂਠ ਬੋਲ ਰਿਹਾ ਹੈ? ਅੱਜ ਉਹ ਐਮ ਐਲ ਏ ਜਿਉਂਦਾ ਆ, ਮਨਵਿੰਦਰ ਸਿੰਘ ਗਿਆਸਪੁਰਾ, ਜੇ ਗੂੰਗਾ ਨਹੀਂ ਹੋਇਆ, ਜੇ ਉਹਦੀ ਜੀਭ 'ਚ ਕੀੜੇ ਨਹੀਂ ਪਏ, ਉਹ ਉਹ ਚੰਗਾ ਭਲਾ ਬੋਲ ਸਕਦਾ ਆ, ਤਾਂ ਉਹਨੂੰ ਕਹਿ ਵੀ ਭਾਈ ਬੋਲ। ਜੇ ਉਹ ਕੋਮਾ 'ਚ ਨਹੀਂ ਗਿਆ ਤਾਂ ਵੀ ਉਹਨੂੰ ਕਹਿ ਵੀ ਉੱਠ ਕੇ ਬੋਲ, ਦੱਸ ਵੀ ਤੇਰੇ ਨਾਲ ਕੀ ਕੁਛ ਹੋਇਆ। ਔਰ ਉਹ ਜਿੰਨੇ ਵੀ ਤੈਨੂੰ ਨੰਗਾ ਕੀਤਾ ਉਹਨਾਂ ਨੂੰ ਦਿਖਾ, ਉਹਨਾਂ ਨੂੰ ਇਨਸਾਫ, ਉਹਨਾਂ ਦੇ ਖਿਲਾਫ ਕਾਰਵਾਈ ਕਰਵਾਓ। ਇਹ ਕੀ ਤਰੀਕਾ ਹੈ? ਕਿਹੜੇ ਕਾਨੂੰਨ ਦੇ ਤਹਿਤ ਜਦੋਂ ਹਾਈ ਕੋਰਟ ਕਹਿ ਰਹੀ ਵੀ ਹੱਥ ਕੜੀ ਤੱਕ ਨਹੀਂ ਲੱਗ ਸਕਦੀ, ਔਰ ਤੁਸੀਂ ਥਾਣੇ 'ਚ ਬੰਦੇ ਨੂੰ ਸੀ ਆਈ ਏ ਸਟਾਫ ਲਿਜਾ ਕੇ ਨੰਗਾ ਕਰਦੇ ਹੋ, ਕੁੱਟਦੇ ਹੋ, ਮਾਰਦੇ ਹੋ, ਗਾਲਾਂ ਕੱਢਦੇ ਹੋ, ਵੀਡੀਓਜ਼ ਬਣਾਉਂਦੇ ਹੋ, ਫਿਰ ਵੀਡੀਓਜ਼ ਬਣਨ ਤੋਂ ਬਾਅਦ ਫਿਰ ਵੀ ਤੁਹਾਡਾ ਰੱਜ ਨਹੀਂ ਆਉਂਦਾ, ਤੁਹਾਡਾ ਢਿੱਡ ਨਹੀਂ ਭਰਦਾ, ਫਿਰ ਤੁਸੀਂ ਉਹ ਚੀਜ਼ਾਂ ਵਾਇਰਲ ਕਰਦੇ ਹੋ। ਕੀ ਤਰੀਕਾ ਤੁਹਾਡਾ? ਕਿਹੜੀ ਪੁਲਿਸਿੰਗ ਹੈ? ਕਿਹੜਾ ਇਨਸਾਫ ਆ? ਕਿਹੜੀਆਂ ਹਿਊਮਨ ਰਾਈਟਸ ਜਿਹੜੀਆਂ ਕਦਰਾਂ ਕੀਮਤਾਂ ਨੇ ਸਾਡੇ ਦੇਸ਼ ਦੇ ਵਿੱਚ? ਬਿਲਕੁਲ ਨੰਗਾ ਨਾਚ ਜਿਹੜਾ ਚੱਲ ਰਿਹਾ, ਬਿਲਕੁਲ ਨੰਗਾ ਨਾਚ, ਚਿੱਟੇ ਦਿਨ ਧੱਕਾ। ਆਮ ਬੰਦੇ ਜਿਹੜੀ ਮੈਂ ਗੱਲ ਕਰਦਾ, ਜੇ ਅੱਜ ਐਮ ਐਲ ਏ ਦੀ ਨਹੀਂ ਬੋਲ ਸਕਦਾ, ਫਿਰ ਆਮ ਬੰਦਾ ਕੀ ਬੋਲੂਗਾ? ਇਸ ਕਰਕੇ ਦਹਿਸ਼ਤ ਦਾ ਮਾਹੌਲ ਪੂਰੇ ਗੁੰਡਾਗਰਦੀ ਪੁਲਿਸ ਨੇ ਪਾਈ ਹੋਈ ਆ। ਤੇ ਜੇ ਤੁਸੀਂ ਕੋਈ ਕਿਸੇ ਨੇ ਬੰਦੇ ਨੇ ਕ੍ਰਾਈਮ ਕੀਤਾ ਵੀ, ਉਹਦੇ ਲਈ ਬਕਾਇਦਾ ਕਾਨੂੰਨ ਬਣਿਆ, ਧਾਰਾਵਾਂ ਬਣੀਆਂ ਨੇ ਅਲੱਗ-ਅਲੱਗ, ਤੁਸੀਂ ਉਹਨਾਂ ਦੇ ਹਿਸਾਬ ਨਾਲ ਸਜ਼ਾ ਦਿਓ। ਤੁਸੀਂ ਕੌਣ ਹੁੰਨੇ ਹੋ? ਕੀ ਤੁਹਾਡੇ ਕੋਲ ਅਥਾਰਟੀ ਹੈ ਵੀ ਤੁਸੀਂ ਇਸ ਤਰੀਕੇ ਨਾਲ ਕਿਸੇ ਨੂੰ ਨੰਗਾ ਕਰ ਲਓ? ਇਹ ਬਿਲਕੁਲ ਘਟੀਆਪਨ ਆ। ਮਨਦੀਪ ਸਿੰਘ ਸਿੱਧੂ ਨੂੰ ਜਿਹੜੇ ਵੀ ਉਸ ਸਮੇਂ ਦੇ ਨਾਲ ਇਹਦੀ ਟੀਮ ਦੇ ਮੈਂਬਰ ਸੀ, ਉਹਨਾਂ ਦੇ ਉੱਪਰ ਸਾਰੀ ਇਨਵੈਸਟੀਗੇਸ਼ਨ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਮੈਂ ਫਿਰ ਅਪੀਲ ਕਰ ਰਿਹਾ ਪੰਜਾਬ ਸਰਕਾਰ ਨੂੰ, ਹਾਈ ਕੋਰਟ ਦੇ ਜੱਜਾਂ ਨੂੰ, ਤੁਸੀਂ ਸੂਓ ਮੋਟੋ ਨੋਟਿਸ ਲੈ ਕੇ ਮਨਦੀਪ ਸਿੰਘ ਸਿੱਧੂ ਵਰਗੇ ਅਫਸਰ ਜਿਹੜੇ ਨੇ, ਜਿੱਥੇ ਜਿੱਥੇ ਵੀ ਹੁਣ ਤੱਕ ਇਹ ਬੰਦਾ ਰਹਿ ਕੇ ਆਇਆ, ਉਹ ਸਾਰੇ ਜਿੱਥੇ ਵੀ ਇਹਦੇ ਡਿਊਟੀ ਦੌਰਾਨ ਪਰਚੇ ਦਰਜ ਹੋਏ ਨੇ, ਸਾਰੇ ਇਕੱਲੇ ਇਕੱਲੇ ਦੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਜਿੱਥੇ ਜਿੰਨੇ ਵੀ ਇਹਨੇ ਝੂਠੇ ਕੇਸ ਪਾਏ ਨੇ, ਇਹਨੂੰ ਉਹ ਸਾਰਿਆਂ ਦੇ ਵਿੱਚ ਇਹਨੂੰ ਇਹਦੀ ਇਹਦੀ ਸੈਲਰੀ ਦੇ ਵਿੱਚੋਂ ਇਹਦੀਆਂ ਪ੍ਰਾਪਰਟੀਆਂ ਵੇਚ ਕੇ ਮੁਆਵਜ਼ਾ ਦਵਾਇਆ ਜਾਵੇ ਜਿਹੜੇ ਵਿਕਟਮ ਬੰਦੇ ਬਣਾਏ ਨੇ ਇਹਨਾਂ ਨੇ। ਔਰ ਇਹ ਜਿਹੜੀ ਇਨਕੁਆਇਰੀ ਲੱਗਣੀ ਹੈ, ਸਾਰਾ ਕੁਝ ਹੋਣਾ ਜ਼ਿਆਦਾ ਸੀਬੀਆਈ ਕਰੇ ਜਾਂ ਘੱਟੋ ਘੱਟ ਜਿਹੜੇ ਨੇ ਹਾਈ ਕੋਰਟ ਦੇ ਜੱਜ ਜਿਹੜੇ ਨੇ ਉਹ ਆਪਣੇ ਤੌਰ ਤੇ ਇਨਕੁਆਇਰੀ ਕਰਨ। ਜੇ ਕਹੋਗੇ ਵੀ ਪੁਲਿਸ ਕਰ ਲੂਗੀ, ਪੁਲਿਸ ਨੇ ਹੰਡਰਡ ਪਰਸੈਂਟ ਧੱਕਾ ਹੀ ਕਰਨਾ, ਹੰਡਰਡ ਪਰਸੈਂਟ ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਜਿਹੜੀਆਂ ਸਾਰਾ ਕੁਝ ਤੁਹਾਨੂੰ ਪਤਾ ਵੀ ਉਹਨਾਂ ਨੇ ਰਿਪੋਰਟਾਂ ਜੋ ਕੁਛ ਇਹਨਾਂ ਨੇ ਕਰਦੇ ਹੁੰਦੇ ਆ ਫਿਰ ਉਹੀ ਕਰਨਗੇ। ਫਿਰ ਇਹ ਤਾਂ ਕਈ ਵਾਰੀ ਹਾਸੇ ਹੋਣੀ ਗੱਲ ਹੁੰਦੀ ਹੈ, ਇੱਕ ਸੀਨੀਅਰ ਅਫਸਰ ਦੀ ਇਨਕੁਆਇਰੀ ਥੱਲੇ ਛੋਟੇ ਅਫਸਰ ਨੂੰ ਦੇ ਦੇਣਗੇ। ਯਾਰ ਉਹ ਛੋਟਾ ਅਫਸਰ ਕਿਵੇਂ ਲਿਖੂਗਾ ਸੀਨੀਅਰ ਅਫਸਰ ਦੇ ਬਾਰੇ? ਕੋਈ ਲਿਖ ਸਕਦਾ ਇੱਦਾਂ?
ਇਹ ਤਾਂ ਮਜ਼ਾਕ ਕਰਦੇ ਆ। ਫਿਰ ਕਈ ਵਾਰੀ ਇਹ ਹੁੰਦਾ ਆ, ਮੰਨ ਲਓ ਕੋਈ ਬੰਦਾ ਸ਼ਿਕਾਇਤ ਲੈ ਕੇ ਗਿਆ ਕਿ ਮੈਨੂੰ ਫਲਾਣੇ ਅਫਸਰ ਤੋਂ ਆਹ ਪ੍ਰੋਬਲਮ ਆ ਜੀ, ਮੈਂ ਉਹਦੇ ਖਿਲਾਫ ਜਾਂਚ ਕਰਾਉਣੀ ਚਾਹੁੰਦਾ ਜਾਂ ਮੈਨੂੰ ਉਹ ਤੰਗ ਕਰਦਾ ਆ। ਐਸਐਸਪੀ ਲੈਵਲ ਤੇ ਜਦੋਂ ਇਨਕੁਆਇਰੀਆਂ ਮਾਰਕ ਕਰਦੇ, ਪਤਾ ਕੀ ਕਰਨਗੇ? ਉਸੇ ਅਫਸਰ ਦੇ ਕੋਲ ਇਨਕੁਆਇਰੀ ਕਰ ਦੇਣਗੇ ਜਾਂ ਜਾਂ ਹੁਣ ਉਸੇ ਸਿਰਫ ਇੱਕ ਮਜ਼ਾਕ ਦਿਖਾਉਣਾ ਹੁੰਦਾ, ਦਬਕਾ ਮਾਰਨਾ ਹੁੰਦਾ ਵੀ ਦੇਖ ਲੈ ਸਾਡੀ ਔਕਾਤ ਇੰਨੀ ਹੈ। ਜਿਹੜਾ ਜਿਹੜੇ ਅਫਸਰ ਦੇ ਖਿਲਾਫ ਕੋਈ ਬੰਦਾ ਸ਼ਿਕਾਇਤ ਲੈ ਕੇ ਗਿਆ ਤੇ ਉਹ ਉਹੀ ਬੰਦਾ ਇਨਕੁਆਇਰੀ ਕਿਵੇਂ ਕਰੂਗਾ? ਸੂਬਾ ਸਰਹੰਦ ਜਿਹਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਆ, ਕਰਵਾਏ ਆ, ਉਹਦੇ ਖਿਲਾਫ ਜੇ ਮੁਕੱਦਮਾ ਚੱਲੇ, ਆਪ ਹੀ ਮੁਕੱਦਮਾ ਚਲਾ ਲੇ, ਆਪ ਹੀ ਕਵੇ ਮੈਂ ਹੀ ਜੱਜ ਮੈਂ ਹੀ, ਤੇ ਉਹ ਕੀ ਫੈਸਲਾ ਦਊਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੋ ਇਹ ਵੀ ਇਹ ਵੀ ਇਸ ਤਰੀਕੇ ਦਾ ਮਜ਼ਾਕ ਇਹ ਕਰ ਲੈਂਦੇ ਆ। ਸੋ ਮੇਰੀ ਅਪੀਲ ਆ ਕਿ ਜਿਹੜੀ ਬਿਲਕੁਲ ਓਪਨ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ, ਖੁੱਲੇ ਤਰੀਕੇ ਨਾਲ, ਤਾਂ ਕਿ ਲੋਕਾਂ ਦੇ ਸਾਹਮਣੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਆਵੇ। ਤੇ ਮਨਦੀਪ ਸਿੰਘ ਸਿੱਧੂ ਵਰਗੇ ਜਿਹੜੇ ਬੰਦੇ ਆ, ਜਿਨ੍ਹਾਂ ਨੇ ਖਾਕੀ ਵਰਦੀ ਵਿੱਚ ਬੈਠ ਕੇ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੋਇਆ ਲੋਕਾਂ ਨੂੰ, ਜਿਹੜਾ ਪੁਲਿਸਿੰਗ ਜਿੱਥੇ ਲਿਖਦੇ ਆ ਵੀ ਅਸੀਂ ਸੇਵਾ ਪੰਜਾਬ ਪੁਲਿਸ ਤੁਹਾਡੀ ਸੇਵਾ ਵਿੱਚ, ਤੇ ਆਹ ਸੇਵਾ ਇਹ ਲੋਕਾਂ ਦੀ ਕਰ ਰਹੇ ਆ। ਸੋ ਇਹ ਇੱਕ ਮਤਲਬ ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਪੁਰਾਣੇ ਟਾਈਮ ਦਾ ਖਾੜਕੂਵਾਦ ਦਾ ਦਹਿਸ਼ਤ ਪਾਈ ਹੋਈ ਸੀ, ਉਹ ਬਕਾਇਦਾ ਅੱਜ ਵੀ ਜਿਹੜੀ ਜਾਰੀ ਆ। ਸੋ ਇਨਕੁਆਇਰੀ ਪਤਾ ਨਹੀਂ ਕਰਨੀ ਜਾਂ ਨਹੀਂ ਕਰਨੀ, ਹੁਣ ਇਹ ਤਾਂ ਰੱਬ ਜਾਣਦਾ ਆ, ਕਿਉਂਕਿ ਹਮਾਮ 'ਚ ਫਿਰ ਸਾਰੇ ਨੰਗੇ ਹੁੰਦੇ ਆ। ਸੋ ਭੁੱਲ ਚੁੱਕ ਦੀ ਮਾਫੀ, ਧੰਨਵਾਦ ਜੀ। ਬਲਦੇਵ ਸਿੰਘ ਜਨੂਹਾ ਨਾਲ ਅਸੀਂ ਜਲਦੀ ਗੱਲ ਕਰਾਂਗੇ, ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੋ ਜੇ ਸਾਡੀ ਗੱਲਬਾਤ। ਧੰਨਵਾਦ ਜੀ।